ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu. ਦੋਸਤੋ, 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹ ਚੋਣਾਂ ਬਿਲਕੁਲ ਹੁਣ ਨਜ਼ਦੀਕ ਨੇ। ਤੁਸੀਂ ਜਾਂ ਤਾਂ ਸਮਝੋ ਕਿ ਅਪ੍ਰੈਲ ਦੇ ਆਖਰੀ ਹਫ਼ਤੇ ਦੇ ਵਿੱਚ ਚੋਣ ਦਾ ਐਲਾਨ ਹੋ ਜਾਊਗਾ, ਜਾਂ ਫਿਰ ਮਈ ਦੇ ਸਟਾਰਟਿੰਗ ਦੇ ਵਿੱਚ ਜਿਹੜੀ VOTING ਹੈ, ਮਈ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਪਹਿਲੇ ਹਫ਼ਤੇ ਦੇ ਵਿੱਚ VOTING ਸ਼ੁਰੂ ਹੋ ਜਾਊਗੀ। ਪਰ ਜਿਉਂ-ਜਿਉਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਤਿਉਂ-ਤਿਉਂ ਦੇਸ਼ ਦਾ ਜਿਹੜਾ ਸਿਆਸੀ ਦ੍ਰਿਸ਼ ਹੈ, ਸਿਆਸੀ ਮਾਹੌਲ ਹੈ, ਉਹ ਬਿਲਕੁਲ ਬਦਲਿਆ ਹੋਇਆ। ਦੇਖੋ ਕਿ BJP 2014 ਦੇ ਵਿੱਚ ਸੱਤਾ ਦੇ ਵਿੱਚ ਆਈ ਸੀ, 14 ਤੋਂ ਬਾਅਦ BJP 19 ਦੇ ਵਿੱਚ ਰਿਪੀਟ ਕਰਦੀ ਹੈ ਤੇ 24 ਤੱਕ ਹੁਣ BJP majority ਦੇ ਵਿੱਚ ਆਪਣਾ ਪੂਰਾ ਰਾਜ ਕਰ ਰਹੀ ਹੈ। ਕਾਂਗਰਸ ਆਪੋਜੀਸ਼ਨ ਹੈ, ਮੁੱਖ ਵਿਰੋਧੀ ਧਿਰ ਦੇਸ਼ ਦੇ ਵਿੱਚ ਕਾਂਗਰਸ ਹੈ। ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਸੱਤਾ ਦੇ ਵਿੱਚ ਆਉਣ ਦਾ ਸੁਪਨਾ ਵੇਖ ਰਹੀ ਆ ਤੇ ਇਸੇ ਤਹਿਤ ਜਿਹੜਾ ਇੰਡੀਆ ਅਲਾਈਅੰਸ ਹੈ, ਜਿਹਨੂੰ BJP India alliance ਕਹਿੰਦੀ ਹੈ, ਉਹ ਹੋਂਦ ਦੇ ਵਿੱਚ ਆਇਆ ਤੇ ਹੋਂਦ ਦੇ ਵਿੱਚ ਆਉਣ ਦੇ ਉੱਪਰ ਵੀ ਕਈ ਉਹਦੇ ਤੇ ਸਵਾਲ ਨੇ, ਕਈ ਸ਼ੰਕੇ ਨੇ। ਤੇ ਹੁਣ ਜਿਹੜੀਆਂ ਉਹਦੇ 'ਚ ਤਰੇੜਾਂ ਨੇ, ਇਸ ਗੱਲ ਦੇ ਬਾਵਜੂਦ ਕਿ ਇੰਡੀਆ ਅਲਾਈਅੰਸ ਦੇ ਵਿੱਚ ਜਿਹੜੇ ਲੋਕ ਨੇ ਇਹ ਗੱਲ ਕਹਿੰਦੇ ਨੇ ਕਿ ਸਾਡਾ ਅਲਾਈਅੰਸ ਬਿਲਕੁਲ ਬਰਕਰਾਰ ਹੈ ਜਿਉਂਦੇ ਤਿਉਂ, ਕੋਈ ਇਹਦੇ 'ਚ ਤਰੇੜਾਂ ਨਹੀਂ, ਪਰ ਕਿਤੇ ਨਾ ਕਿਤੇ ਜਿਹੜਾ ਨਾ ਖੁਸ਼ਗਵਾਰ ਮੌਸਮ ਹੈ ਸਿਆਸੀ ਇੰਟਰਨਲ ਇਸ ਅਲਾਈਅੰਸ ਦਾ, ਉਹ ਕਿਤੇ ਕਿਤੇ ਨਾ ਨਜ਼ਰ ਆ ਰਿਹਾ। ਪਰ ਤੁਸੀਂ ਦੇਖੋ ਕਿ ਇੱਕ ਗੱਲ ਬੜੀ ਅਹਿਮ ਹੈ, ਆਮ ਆਦਮੀ ਪਾਰਟੀ ਜਿਹੜੀ ਇਸ ਅਲਾਈਅੰਸ ਦੇ ਵਿੱਚ ਹੈ, ਕੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਟੁੱਟੂਗੀ? ਕੀ ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਉਹ 25-25 ਕਰੋੜ ਦੇ ਵਿੱਚ ਵਿਕ ਜਾਣਗੇ? ਕੀ ਸੱਚਮੁੱਚ ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਇਹਨਾਂ ਨੂੰ ਖਰੀਦਣ ਦੀ ਮੁੜ ਕੋਸ਼ਿਸ਼ ਕੀਤੀ ਗਈ ਹੈ? ਇੱਕ ਵੱਡੇ ਸਵਾਲ ਨੇ। ਤੁਹਾਡੇ ਯਾਦ ਹੋਊਗਾ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਨਵੀਂ-ਨਵੀਂ ਸਰਕਾਰ ਬਣੀ ਸੀ ਤਾਂ ਆਮ ਆਦਮੀ ਪਾਰਟੀ ਦਾ ਇਲਜ਼ਾਮ ਸੀ ਸਿੱਧਾ BJP ਸਰਕਾਰ ਦੇ ਉੱਪਰ ਕਿ ਆਪਰੇਸ਼ਨ ਲੋਟਸ ਦੇ ਰਾਹੀਂ ਜਿਹੜੇ ਸਾਡੇ MLA ਨੇ, ਸਾਡੇ MLA ਖਰੀਦਣ ਦੀ ਕੋਸ਼ਿਸ਼ ਕਰ ਰਹੀ ਆ BJP। ਤਾਂ MLA ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਹਾਂ, ਸਾਡੇ ਤੱਕ BJP ਦੇ ਬੰਦਿਆਂ ਨੇ ਪਹੁੰਚ ਕੀਤੀ, ਸਾਨੂੰ ਕੋਈ MLA ਕਹਿੰਦਾ ਸਾਨੂੰ 10 ਕਰੋੜ, ਕੋਈ 25 ਕਰੋੜ। ਕਈ ਆਮ ਆਦਮੀ ਪਾਰਟੀ ਦੇ MLA ਨੇ ਕਿਹਾ ਕਿ ਸਾਨੂੰ ਤਾਂ BJP ਦੇ ਬੰਦਿਆਂ ਵੱਲੋਂ 100-100 ਕਰੋੜ ਦੀ ਜਿਹੜੀ ਆਫਰ ਹੈ ਉਹ ਆਫਰ ਹੋਈ ਹੈ। ਇਹ ਇਲਜ਼ਾਮ ਸੀ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੇ MLAਆਂ ਦਾ BJP ਦੀ ਸਰਕਾਰ ਦੇ ਉੱਪਰ ਕਿ ਸਾਨੂੰ 100-100 ਕਰੋੜ ਦੇ ਵਿੱਚ ਜਿਹੜੀ ਖਰੀਦਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਅੱਜ ਤੋਂ 2 ਦਿਨ ਪਹਿਲਾਂ ਅਰਵਿੰਦ Kejriwal ਸਾਹਮਣੇ ਆਉਂਦੇ ਨੇ। ਅਰਵਿੰਦ Kejriwal ਕਹਿੰਦੇ ਨੇ ਕਿ BJP ਸਰਕਾਰ ਦੀ ਇਹ ਪਾਲਿਸੀ ਹੈ, ਇਲਜ਼ਾਮ ਲਾਉਂਦੇ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal. ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦਾ ਮੈਂ ਮੁਖੀ ਹਾਂ, ਮੈਂ ਚੀਫ ਮਿਨਿਸਟਰ ਹਾਂ ਦਿੱਲੀ ਦੇ ਵਿੱਚ, ਤੇ BJP ਇਹ ਚਾਹੁੰਦੀ ਹੈ ਕਿ ਲਿਕਰ ਪਾਲਿਸੀ ਦਾ ਜਿਹੜਾ ਮਾਮਲਾ ਹੈਗਾ, ਸ਼ਰਾਬ ਘੁਟਾਲਾ ਜਿਸ ਨੂੰ ਦੱਸਿਆ ਜਾਂਦਾ, ਕਿ ਲਿਕਰ ਪਾਲਿਸੀ ਦੇ ਮਾਮਲੇ ਦੇ ਉੱਪਰ ਸਾਡੀ ਸਰਕਾਰ ਨੂੰ ਉਲਝਾ ਕੇ, ਸਾਨੂੰ ਉਲਝਾ ਕੇ ਅਰਵਿੰਦ Kejriwal ਨੂੰ ਉਹ ਜੇਲ੍ਹ ਦੇ ਅੰਦਰ ਦੇਣਾ ਚਾਹੁੰਦੇ ਨੇ, ਯਾਨੀ ਕਿ ਮੈਨੂੰ ਉਹ ਜੇਲ੍ਹ ਦੇ ਅੰਦਰ ਦੇਣਾ ਚਾਹੁੰਦੇ ਨੇ ਤੇ ਮੈਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਉਹ ਸਰਕਾਰ ਨੂੰ ਤੋੜਿਆ ਜਾਊਗਾ। ਇਹ ਗੱਲ ਜਾਂ ਇਹ ਇਲਜ਼ਾਮ BJP ਦੇ ਉੱਪਰ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ Kejriwal ਨੇ ਲਾਏ ਨੇ। ਦੋਸਤੋ, Kejriwal ਸਾਹਿਬ ਕਹਿੰਦੇ ਨੇ ਕਿ ਸਾਡੇ ਜਿਹੜੇ MLA ਨੇ, 7 MLA ਨਾਲ ਸਿੱਧਾ ਸੰਪਰਕ ਹੋਇਆ। ਵੈਸੇ ਤਾਂ ਕਹਿੰਦੇ ਨੇ ਕਿ ਸਾਡਾ 20 MLA ਦੇ ਨਾਲ ਸੰਪਰਕ ਹੈ, ਪਰ ਕਹਿੰਦੇ ਕਿ ਜਿਹੜਾ ਸਾਨੂੰ ਪਤਾ ਉਹ ਸਾਡੇ 7 MLA ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ 7 MLA ਨੂੰ ਜਾਂ ਹੋਰ MLA ਨੂੰ ਜਦੋਂ ਰਾਬਤੇ ਦੇ ਵਿੱਚ ਕਹਿੰਦੇ ਕਿ BJP ਸਰਕਾਰ ਨੇ ਲੈ ਕੇ ਆਂਦਾ, ਤਾਂ 25-25 ਕਰੋੜ ਦੀ ਜਿਹੜੀ ਗੱਲ ਹੈ ਕਿ 25 ਕਰੋੜ ਸਾਡੇ MLA ਨੂੰ ਦੇਣ ਨੂੰ ਫਿਰਦੇ ਨੇ, ਕਿ 25 ਕਰੋੜ ਦੇ ਵਿੱਚ ਅਰਵਿੰਦ Kejriwal ਦੇ MLA ਵਿਕ ਜਾਣਗੇ, BJP ਦੇ ਵਿੱਚ ਸ਼ਾਮਲ ਹੋ ਜਾਣਗੇ ਤੇ ਜਿਹੜੀ ਸਾਡੀ ਸਰਕਾਰ ਹੈ, ਸਾਡੀ ਸਰਕਾਰ ਨੂੰ ਤੋੜਤਾ ਜਾਊਗਾ। ਪਰ ਅਰਵਿੰਦ Kejriwal ਕਹਿੰਦੇ ਨੇ ਕਿ ਸਾਡੇ ਜਿਹੜੇ MLA ਨੇ, ਸਾਡੇ MLA ਵਿਕਣ ਵਾਲੇ ਨਹੀਂ ਹੈਗੇ। ਇਹਨੂੰ ਪੂਰੇ ਨੂੰ ਨਾਂ ਦਿੱਤਾ ਆਪਰੇਸ਼ਨ ਲੋਟਸ। ਯਾਨੀ ਕਿ ਅਰਵਿੰਦ Kejriwal ਕਹਿੰਦੇ ਨੇ ਕਿ ਸਾਡੀ ਸਰਕਾਰ ਤੋੜਨ ਨੂੰ ਫਿਰਦੀ ਹੈ BJP, 25 crore ਦੇ ਵਿੱਚ ਸਾਡਾ ਇੱਕ MLA ਖਰੀਦਣ ਨੂੰ ਫਿਰਦੇ ਨੇ। 20 ਤੋਂ ਵੱਧ ਬੰਦਿਆਂ ਦੇ ਨਾਲ ਸੰਪਰਕ ਹੋਇਆ ਤੇ ਜਿਹੜਾ ਕਹਿੰਦੇ ਕਿ ਸਾਨੂੰ ਪਤਾ ਸੰਪਰਕ ਹੋਇਆ, ਉਹ 7 ਬੰਦਿਆਂ ਦੇ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਜਿਹੜੇ ਸਾਡੇ 7 MLA ਨੇ ਉਹ ਜਿਹੜੇ ਹੈਗੇ ਨੇ ਸੰਪਰਕ ਦੇ ਵਿੱਚ ਨੇ, ਪਰ ਕਹਿੰਦੇ ਕਿ ਸਾਡੇ ਬੰਦੇ ਇਮਾਨਦਾਰ ਨੇ, ਉਹ ਕਿਤੇ ਨਹੀਂ ਹੋਊਗਾ। ਦੂਜੇ ਪਾਸੇ BJP ਕਹਿੰਦੀ ਕਿ ਕੁਛ ਨਹੀਂ ਹੈਗਾ, ਚੋਣ ਸਟੰਟ ਹੈ ਇੱਕ, ਅਰਵਿੰਦ Kejriwal ਜਾਂ ਪੂਰੀ ਪਾਰਟੀ ਆਪਣੇ ਆਪ ਨੂੰ ਜਿਵੇਂ ਪੀੜਤ ਦੱਸ ਕੇ ਵੋਟਾਂ ਬਟੋਰਦੀ ਹੈ, ਕਿ ਵੋਟਾਂ ਬਟੋਰਨ ਤੱਕ ਹੀ ਸੀਮਿਤ ਹੈ ਇਹ ਆਈਡੀਆ, ਇਸ ਤੋਂ ਅੱਗੇ ਕੁਛ ਨਹੀਂ ਹੈਗਾ। BJP ਨੇ ਕਿਹਾ ਕਿ ਕਿਹੜਾ ਰਾਬਤਾ ਹੋਇਆ, ਫੋਨ ਦੇ ਨਾਲ ਰਾਬਤਾ ਹੋਇਆ, SMS ਦੇ ਨਾਲ ਰਾਬਤਾ ਹੋਇਆ, ਜੀਮੇਲ ਦੇ ਨਾਲ ਰਾਬਤਾ ਹੋਇਆ, ਜਿਹੜਾ ਕੋਈ ਟਾਕਿੰਗ ਦਾ ਵੇ ਬਣਿਆ ਉਹ 1 to 1 ਹੋਇਆ। ਕੋਈ ਸਬੂਤ ਹੋਵੇ ਤੁਸੀਂ ਸਬੂਤ ਕੱਢ ਕੇ ਪ੍ਰੈਸ ਕਾਨਫਰੰਸ ਕਰੋ। ਝੂਠੇ ਇਲਜ਼ਾਮਬਾਜ਼ੀਆਂ ਦੇ ਦੌਰ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਉਹ ਕਹਿੰਦੇ ਕਿ ਤੁਸੀਂ ਹੁਣ ਚੋਣ ਤੋਂ ਭੱਜ ਰਹੇ ਹੋ, ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਇਸ ਵਾਰ ਬਣਨੀ ਹੈ ਨਹੀਂ। BJP ਤੇ ਇਲਜ਼ਾਮ ਲਾਉਂਦੀ ਹੈ ਕਿ ਤੁਸੀਂ ਜਿਹੜਾ ਝੂਠ ਦਾ ਇੱਕ ਵੱਡਾ ਫਰੇਮ ਸਿਰਜਿਆ ਸੀ, ਉਹ ਫਰੇਮ ਸਾਰਾ ਹੁਣ ਨਕਾਬ ਹੋ ਚੁੱਕਿਆ। ਸੋ ਜਿਹੜੇ ਕਹਿੰਦੇ ਕਿ ਚਿਹਰਿਆਂ ਦੇ ਉੱਪਰੋਂ ਨਕਾਬ ਨੇ ਉਹ ਉਤਰ ਚੁੱਕੇ ਨੇ, ਤੁਸੀਂ ਚੋਣ ਜਿੱਤ ਨਹੀਂ ਰਹੇ ਹੈਗੇ, ਤੁਸੀਂ ED ਦੇ ਸੰਮਣਾਂ ਦਾ ਕੋਈ ਜਵਾਬ ਨਹੀਂ ਦੇ ਰਹੇ ਹੈਗੇ, ਤੁਸੀਂ ED ਅੱਗੇ ਪੇਸ਼ ਨਹੀਂ ਹੋ ਰਹੇ ਹੈਗੇ, ਤਾਂ ਇਸੇ ਕਰਕੇ ਤੁਸੀਂ ਹੁਣ ਆਪਣੀ ਜਿਹੜੀ ਚੋਣ ਰਣਨੀਤੀ ਆ ਉਹ BJP ਦੇ ਸਿਰ ਸਿੱਟ ਕੇ ਤੁਸੀਂ ਇਹਨੂੰ ਘੜ ਰਹੇ ਹੋ। ਇਹ ਜਿਹੜਾ ਇਲਜ਼ਾਮ ਹੈ, ਇਹ ਇਲਜ਼ਾਮ ਦੋਸਤੋ ਅਰਵਿੰਦ Kejriwal ਦੀ ਗੱਲਾਂ ਨੂੰ ਕਾਊਂਟਰ ਕੀਤਾ BJP party ਨੇ। ਤੁਸੀਂ ਦੇਖੋ ਕਿ ਇਹ ਸਾਰਾ ਮਾਮਲਾ ਪੰਜਾਬ ਦੇ ਵਿੱਚ ਵੀ ਆਇਆ ਸੀ। ਜਦੋਂ ਪੰਜਾਬ ਦੇ ਵਿੱਚ ਨਵੀਂ ਨਵੀਂ ਸਰਕਾਰ ਬਣੀ ਸੀ, ਉਦੋਂ ਭਗਵੰਤ ਮਾਨ ਸਾਹਿਬ ਜਾਂ ਪੂਰੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਆਪਰੇਸ਼ਨ ਲੋਟਸ ਦੇ ਰਾਹੀਂ BJP ਸਾਡੀ ਸਰਕਾਰ ਹੈ ਜਿਹੜੀ ਉਹ ਤੋੜਨਾ ਚਾਹੁੰਦੀ ਹੈ। ਉਦਾਹਰਨ ਦਿੰਦੇ ਨੇ ਕਿ ਕਰਨਾਟਕ ਦੇ ਵਿੱਚ ਐਂ ਹੋਇਆ, ਮਹਾਰਾਸ਼ਟਰ ਦੇ ਵਿੱਚ ਐਂ ਹੋਇਆ, ਕਿ ਜਿੱਥੇ BJP ਦੀ ਕੋਈ ਸਰਕਾਰ ਨਹੀਂ ਬਣਦੀ ਹੈ, ਜਿੱਥੇ BJP ਦੀ ਕੋਈ ਸਰਕਾਰ ਨਹੀਂ ਬਣਦੀ ਹੈ, ਉੱਥੇ BJP ਮਨੀ ਪਾਵਰ ਦੇ ਨਾਲ, ਮਸਲ ਪਾਵਰ ਦੇ ਨਾਲ, ਆਪਣੀ ਵੱਡੀ ਤਾਕਤ ਦੇ ਨਾਲ ਉੱਥੇ ਸਰਕਾਰਾਂ ਡੇਗ ਦਿੰਦੀ ਹੈ ਅਤੇ ਉੱਥੇ ਆਪਣੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਰਕਾਰਾਂ ਬਣਾ ਲੈਂਦੀ ਹੈ। ਤਾਜ਼ਾ ਉਦਾਹਰਨ ਜਦੋਂ ਪੋਲੀਟੀਸ਼ਨ ਦਿੰਦੇ ਨੇ ਜਿਹੜੇ ਮੁੱਖ ਵਿਰੋਧੀ ਧਿਰ ਨੇ BJP ਦੇ, ਉਹ ਨਾਲੋਂ ਨਾਲ ਬਿਹਾਰ ਦੀ ਗੱਲ ਵੀ ਲੈ ਆਉਂਦੇ ਨੇ ਕਿ ਬਿਹਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਿਤੀਸ਼ ਕੁਮਾਰ 20 ਸਾਲ ਤੋਂ ਲਗਾਤਾਰ ਸੱਤਾ ਦੇ ਵਿੱਚ ਬਣੇ ਹੋਏ ਨੇ, ਕਿ ਜਿਹੜੇ ਪਹਿਲੇ ਨਿਤੀਸ਼ ਕੁਮਾਰ ਕਹਿੰਦੇ ਸੀ ਕਿ ਅਸੀਂ ਮਰਨਾ ਪਸੰਦ ਕਰਾਂਗੇ ਪਰ BJP ਦੇ ਨਾਲ ਜਾਣਾ ਪਸੰਦ ਨਹੀਂ ਕਰਾਂਗੇ, ਅੱਜ ਕਹਿੰਦੇ ਕਿ NDA ਦੇ ਵਿੱਚ ਮੁੜ ਸ਼ਾਮਲ ਹੋ ਗਏ, ਕਿ ਜਿਹੜੀਆਂ ਤਾਕਤਾਂ ਬਿਹਾਰ ਦੇ ਵਿੱਚ ਵਰਤੀਆਂ ਉਹੀ ਤਾਕਤਾਂ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਜਿਹੜੀ ਉਹ ਸਰਕਾਰ ਅਜਮਾ ਕੇ ਸਾਡੀਆਂ ਸਰਕਾਰਾਂ ਨੂੰ ਡੇਗਣਾ ਚਾਹੁੰਦੀ ਹੈ। ਤਾਂ ਦੋਸਤੋ, ਇਹ ਗੱਲ ਕੋਈ ਨਵੀਂ ਨਹੀਂ ਹੈਗੀ। ਦੇਸ਼ ਦੀ ਸਿਆਸਤ ਦੇ ਵਿੱਚ ਸਰਕਾਰਾਂ ਤੋੜਨੀਆਂ ਜਾਂ ਫਿਰ ਇਸ ਗੱਲ ਦੀ ਇੱਕ ਹਮਦਰਦੀ ਲੈਣੀ ਕਿ ਸਾਡੀਆਂ ਸਰਕਾਰਾਂ ਤੋੜੀਆਂ ਜਾ ਰਹੀਆਂ ਨੇ। ਅਸੀਂ ਇਕੱਲੇ ਮੈਂ ਅਰਵਿੰਦ Kejriwal ਜਾਂ ਹੋਰ ਲੀਡਰਾਂ ਦੀ ਗੱਲ ਨਹੀਂ ਕਰਦਾ, ਸਮੇਂ-ਸਮੇਂ ਦੇ ਉੱਪਰ ਜਿਹੜੀਆਂ ਸਾਰੀਆਂ ਗੱਲਾਂ ਨੇ ਇਹ ਗੱਲਾਂ ਚੱਲਦੀਆਂ ਆਉਂਦੀਆਂ ਨੇ, ਰਹਿੰਦੀਆਂ ਨੇ, ਕਿਉਂਕਿ ਇੱਕ ਤਾਂ ਸਿਆਸੀ ਲੀਡਰ ਨੇ, ਸਿਆਸੀ ਪਲੇਟਫਾਰਮ ਨੇ, ਆਪਣੀ ਆਪਣੀ ਜਿਹੜੀ ਗੱਲਬਾਤ ਹੈ ਉਹ ਹਰ ਇੱਕ ਲੀਡਰ ਕਰਦੇ ਹੁੰਦੇ ਨੇ। ਪਰ ਜਿਉਂ-ਜਿਉਂ ਲੋਕ ਸਭਾ ਦੀ ਚੋਣ ਨੇੜੇ ਆਉਣੀ ਹੈ, ਤਿਉਂ-ਤਿਉਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸਿਆਸੀ ਮਾਹੌਲ ਹੈ, ਮਾਹੌਲ ਹੋਰ ਭਖੂਗਾ, ਇਲਜ਼ਾਮਬਾਜ਼ੀਆਂ ਦਾ ਦੌਰ ਹੋਊਗਾ, ਬੜੇ ਗੱਠਜੋੜ ਬਣਨਗੇ, ਬੜੇ ਗੱਠਜੋੜ ਤਿੜਕਣਗੇ ਵੀ, ਬੜਾ ਕੁਛ ਹੈ ਦੋਸਤੋ ਜਿਹੜਾ ਇਹਦੇ 'ਚ ਹੋਊਗਾ। ਸੋ BJP ਲਗਾਤਾਰ ਰਾਜ ਕਰ ਰਹੀ ਹੈ ਦੋਸਤੋ। 2014 ਦੇ ਵਿੱਚ BJP ਆਈ ਸੀ, ਹੁਣ 24 ਆਉਣ ਵਾਲਾ। ਅੱਗੇ ਵੀ BJP ਦੀ ਇੱਕ ਵੱਡੀ ਪਲਾਨਿੰਗ ਹੈਗੀ ਹੈ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਟਨਿਓਰ ਹੈ ਅਸੀਂ ਤੀਜੇ ਉਹਦੇ 'ਚ ਆਪਣੇ ਦੌਰ ਦੇ ਵਿੱਚ ਸ਼ਾਮਲ ਹੋ ਸਕੀਏ। ਦੋ ਵਾਰ ਅਸੀਂ ਸ਼ਾਨਾ ਮੱਤਾ ਰਾਜ ਕੀਤਾ 14 ਤੋਂ ਲੈ ਕੇ 24 ਤੱਕ। ਕਾਂਗਰਸ ਜ਼ੋਰ ਮਾਰ ਰਹੀ ਹੈ ਕਿ ਕਿਉਂ ਨਾ ਅਸੀਂ ਹੀ ਸੱਤਾ ਦੇ ਵਿੱਚ ਆ ਜਾਈਏ। ਅਰਵਿੰਦ Kejriwal ਦਾ ਵੀ ਦਾਅਵਾ ਕਿ ਜੇ ਸਾਡੇ ਕੋਲ ਦੇਸ਼ ਦੀ ਸੱਤਾ ਆਊਗੀ ਤਾਂ ਅਸੀਂ ਉਦੋਂ ਹੀ ਜਿਹੜਾ ਵਿਕਾਸ ਹੈ ਦੇਸ਼ ਦਾ ਕਰ ਪਾਵਾਂਗੇ, ਜਿਵੇਂ ਅਸੀਂ ਦਿੱਲੀ ਭ੍ਰਿਸ਼ਟਾਚਾਰ ਤੋਂ ਮੁਕਤ ਕਰਤੀ, ਜਿਵੇਂ ਅਸੀਂ ਪੰਜਾਬ ਭ੍ਰਿਸ਼ਟਾਚਾਰ ਤੋਂ ਮੁਕਤ ਕਰਤਾ, ਜਿਵੇਂ ਅਸੀਂ ਪੰਜਾਬ ਨੂੰ ਇੱਕ ਵੱਖਰੇ ਹੀ ਦੌਰ ਦੇ ਵਿੱਚ ਲੈ ਕੇ ਚਲੇ ਗਏ, ਜਿਵੇਂ ਅਸੀਂ ਦਿੱਲੀ ਨੂੰ ਇੱਕ ਵੱਖਰੀ ਹੀ ਅਲੱਗ ਦੁਨੀਆ ਦੇ ਵਿੱਚ ਲੈ ਕੇ ਚਲੇ ਗਏ, ਉੱਦਾਂ ਹੀ ਅਸੀਂ ਦੇਸ਼ ਨੂੰ ਉਦੋਂ ਅੱਗੇ ਲੈ ਕੇ ਜਾਵਾਂਗੇ ਜਦੋਂ ਅਰਵਿੰਦ Kejriwal ਦਾ ਜਿਹੜਾ ਫੇਸ ਹੈ ਉਹ ਪ੍ਰਾਈਮ ਮਿਨਿਸਟਰ ਦਾ ਫੇਸ ਬਣੂਗਾ ਅਤੇ ਅਰਵਿੰਦ Kejriwal ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਇਹ ਗੱਲ ਦਾ ਦਾਅਵਾ ਆਮ ਆਦਮੀ ਪਾਰਟੀ ਕਰਦੀ ਹੈ। ਸਾਰੇ ਹੀ ਜਿਹੜੇ ਸਿਆਸਤਦਾਨ ਨੇ ਲਗਾਤਾਰ ਆਪਣੀ ਸਿਆਸੀ ਦੌੜ ਦੇ ਵਿੱਚ ਸ਼ਾਮਲ ਨੇ ਕਿ ਅਸੀਂ ਦੇਸ਼ ਦੇ ਵਿਕਾਸ ਦੇ ਵਿੱਚ ਕੋਈ ਹਿੱਸਾ ਪਾ ਸਕੀਏ। ਸੋ ਵਿਕਾਸ ਸਾਰੇ ਹੀ ਕਰਨਾ ਚਾਹੁੰਦੇ ਨੇ ਦੇਸ਼ ਦਾ। ਤੁਸੀਂ ਆਪਣੀ ਫੀਡਬੈਕ ਸਾਨੂੰ ਇਹਨਾਂ ਗੱਲਾਂ ਦੇ ਉੱਪਰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।